ਲਗਭਗ ਦੋ ਮਹੀਨੇ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਤਾਕਤਵਰ ਮੁਹਿੰਮ ਜਿਹੜੀ ਆ ਉਹ ਪੰਜਾਬ ਸ਼ੁਰੂ ਕੀਤੀ ਗਈ। ਇੱਕ ਬਹੁਤ ਵੱਡੀ ਲੜਾਈ ਜਿਹੜੀ ਆ ਨਸ਼ਿਆਂ ਦੇ ਖਿਲਾਫ ਪੰਜਾਬ ਦੇ ਅੰਦਰ ਉਹਦੀ ਸ਼ੁਰੂਆਤ ਹੋਈ। ਬੇਸ਼ੱਕ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਪੂਰਾ ਜ਼ੋਰ ਲਾ ਰਹੀ ਸੀ, ਪਰ ਲੇਕਿਨ ਹੁਣ ਜਿਹੜਾ ਉਹ ਅੰਤਿਮ ਦੌਰ ਦੇ ਅੰਦਰ ਉਹ ਲੜਾਈ ਸ਼ਾਮਲ ਹੋਈ ਆ। ਸੋ ਉਸ ਦੇ ਤਹਿਤ ਅਸੀਂ ਵਿਲੇਜ ਡਿਫੈਂਸ ਕਮੇਟੀਆਂ, ਵਾਰਡ ਡਿਫੈਂਸ ਕਮੇਟੀਆਂ, ਪਿੰਡਾਂ ਦੇ ਸਰਪੰਚ, ਪੰਚ, ਨੰਬਰਦਾਰ, ਐਮਸੀ ਸਾਹਿਬਾਨ, ਸਾਡੇ ਚੁਣੇ ਹੋਏ ਨੁਮਾਇੰਦੇ ਐਮਐਲਏ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ, ਸਾਰੇ ਇਕਜੁੱਟ ਹੋ ਕੇ ਪ੍ਰਸ਼ਾਸਨ ਦੇ ਨਾਲ ਲੱਗੇ ਆ, ਸਾਡੇ ਅਧਿਕਾਰੀ, ਪੁਲਿਸ ਅਧਿਕਾਰੀ ਦੇ ਨਾਲ ਲੱਗੇ ਆ, ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਹੋਵੇ। ਅੱਜ ਉਸੇ ਲੜੀ ਦੇ ਤਹਿਤ ਪਟਿਆਲਾ 'ਚ ਅਸੀਂ ਜਿਹੜਾ ਜਿੰਨੇ ਸਾਡੇ ਵਲੰਟੀਅਰ ਨੇਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਨੇਗੀਆਂ ਜਾਂ ਵਾਰਡ ਡਿਫੈਂਸ ਕਮੇਟੀਆਂ ਨੇਗੀਆਂ, ਉਹਨਾਂ ਸਾਰੇ ਮੈਂਬਰ ਸਾਹਿਬਾਨ ਨੂੰ ਅਸੀਂ ਸਹੁੰ ਚੁਕਾਉਣ ਲਈ ਪਹੁੰਚੇ ਹਾਂ ਤਾਂ ਕਿ ਉਹਨਾਂ ਨੂੰ ਹੋਰ ਲਾਭਵੰਦ ਕੀਤਾ ਜਾਵੇ, ਕਿਉਂਕਿ ਅੱਜ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਆ ਪੰਜਾਬ ਦੇ ਅੰਦਰ, ਉਹ ਇੱਕ ਲੋਕ ਲਹਿਰ ਬਣ ਚੁੱਕੀ ਆ। ਅੱਜ ਆਪ ਮੁਹਾਰੇ ਲੋਕ ਜਿਹੜਾ ਉਹ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇਗੇ, ਪੁਲਿਸ ਦਾ ਸਾਥ ਦੇ ਰਹੇ ਨੇਗੇ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਥ ਦੇ ਰਹੇ ਨੇਗੇ, ਕਿਉਂਕਿ ਹਰ ਇੱਕ ਮਨੁੱਖ ਚਾਹੁੰਦਾਗਾ ਕਿ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਹੋਵੇ। ਪੁਰਾਣੇ ਸਮਿਆਂ ਦੇ ਅੰਦਰ ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਨਸ਼ਿਆਂ ਦੇ ਬੀਜ ਜਿਹੜੇ ਨੇ ਉਹ ਪੰਜਾਬ 'ਚ ਬੀਜੇ ਗਏ। ਉਸ ਸਮੇਂ ਸਾਡੀ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਨਸ਼ਿਆਂ ਦੀ ਨੀਂਹ ਜਿਹੜੀ ਆ ਉਹ ਪੰਜਾਬ 'ਚ ਰੱਖੀ ਔਰ ਉਸ ਨੂੰ ਵਧਾ ਫੁਲਾ ਕੇ ਅੱਗੇ ਜਿਹੜਾ ਉਹਨੂੰ ਪਾਣੀ ਪਾਇਆ ਉਹ ਕਾਂਗਰਸ ਪਾਰਟੀ ਨੇ। ਪਰ ਲੇਕਿਨ ਪੰਜਾਬ ਦੇ ਲੋਕਾਂ ਨੇ ਸਾਡੀ ਡਿਊਟੀ ਲਾਈ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਡਿਊਟੀ ਲਾਈ ਆ, ਆਮ ਆਦਮੀ ਪਾਰਟੀ ਦੀ ਡਿਊਟੀ ਲਾਈ ਆ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਖੁਦ ਇਸ ਮੁਹਿੰਮ ਨੂੰ ਸਿੱਧਾ ਉਹ ਇਹ ਤੇ ਨਜ਼ਰ ਰੱਖੀ ਹੋਈ ਆ, ਆਪ ਵਾਚ ਕਰਦੇ ਨੇ, ਹਰ ਰੋਜ਼ ਦੀਆਂ ਮੀਟਿੰਗਾਂ ਦੇਖਦੇ ਨੇ ਕਿ ਕਿੱਥੇ ਕੀ ਪ੍ਰਬੰਧ ਹੋਣਾ ਚਾਹੀਦਾ, ਉਹ ਕਰਦੇ ਨੇ, ਤਾਂ ਕਿ ਪੰਜਾਬ ਜਿਹੜਾ ਦੇਸ਼ ਦਾ ਪਹਿਲਾ ਸੂਬਾ ਬਣੇ ਜਿਹੜਾ ਨਸ਼ਾ ਮੁਕਤ ਹੋਵੇ ਔਰ ਪੰਜਾਬ ਪਹਿਲਾ ਸੂਬਾ ਬਣੇ ਜਿਹਦੇ ਅੰਦਰ ਕੋਈ ਨਸ਼ਾ ਤਸਕਰ ਨਾ ਬਚੇ। ਇਸੇ ਗੱਲ ਕਰਕੇ ਨਸ਼ਾ ਤਸਕਰਾਂ ਦੇ ਹੌਸਲੇ ਤੋੜੇ ਜਾ ਰਹੇ ਨੇ, ਉਹਨਾਂ ਦੇ ਘਰ ਤੋੜੇ ਜਾ ਰਹੇ ਨੇਗੇ, ਜਿਹੜੀ ਉਹਨਾਂ ਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਨੂੰ ਤਹਿਸ ਨਹਿਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਇੱਕ ਮੁਹਿੰਮ ਜਿਹੜੀ ਆ ਉਹ ਹੁਣ ਸਿਖਰਾਂ ਤੇ ਆ, ਹੁਣ ਜਿਹੜਾ ਨਸ਼ਿਆਂ ਦਾ ਅੰਤ ਬਿਲਕੁਲ ਨੇੜੇ ਹੈਗਾ ਔਰ ਪੰਜਾਬ ਦੇ ਲੋਕਾਂ ਨੇ ਇਹ ਗੱਲ ਪੱਕੀ ਠਾਣ ਲਈ ਕਿ ਪੰਜਾਬ ਚੋਂ ਨਸ਼ੇ ਖਤਮ ਕਰਨੇ ਨੇ, ਕਿਉਂਕਿ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜਾਬ ਸੂਰਬੀਰ ਯੋਧਾਵਾਂ ਦੀ ਧਰਤੀ ਆ, ਜਿੱਥੇ ਵੱਡੇ ਵੱਡੇ ਸੂਰਬੀਰ ਪੈਦਾ ਹੋਏ ਨੇਗੇ, ਜਿੱਥੇ ਬਹੁਤ ਬਹੁਤ ਵੱਡੇ ਵੱਡੇ ਧਾਰਮਿਕ ਲੀਡਰ ਪੈਦਾ ਹੋਏ ਨੇਗੇ, ਧਾਰਮਿਕ ਸਾਡੇ ਸੰਤ ਪੈਦਾ ਹੋਏ ਨੇਗੇ ਔਰ ਇਸ ਧਰਤੀ ਉੱਤੇ ਮੈਂ ਸਮਝਦਾ ਨਸ਼ਿਆਂ ਦਾ ਕੋਈ ਕੰਮ ਨਹੀਂ ਹੈਗਾ। ਸੋ ਮੈਂ ਸਮਝਦਾ ਹੁਣ ਇਹ ਲੜਾਈ ਜਿਹੜੀ ਆ ਉਹ ਫੈਸਲਾਕੁਨ ਦੌਰ 'ਚ ਔਰ ਆਖਰੀ ਦੌਰ 'ਚ ਜਿਹੜੀ ਆ ਸ਼ਾਮਲ ਹੋ ਚੁੱਕੀ ਆ। ਅਸੀਂ ਬੜੀ ਬੜੀ ਜਲਦੀ ਜਿਹੜਾ ਉਹ ਨਸ਼ਿਆਂ ਉੱਤੇ।
ਇੱਕ ਤਾਂ ਹੈਗਾ ਜਿਹੜੀ ਸਪਲਾਈ ਕੱਟ ਕਰਨੀ ਹੈ, ਉਹਦੇ ਵਾਸਤੇ ਚੀਮਾ ਜੀ ਨੇ ਡਿਟੇਲ ਤੁਹਾਨੂੰ ਦੱਸਿਆ ਵੀ ਜਿਵੇਂ ਪੁਲਿਸ ਕਿੰਨਾ ਵਧੀਆ ਕੰਮ ਕਰ ਰਹੀ ਆ।
ਮਤਲਬ ਇੰਨਾ ਵਧੀਆ ਕੰਮ ਕਰ ਰਹੀ ਹੈ ਕਿ ਪਹਿਲਾਂ ਹੁਣ ਡਰੋਨ ਆਉਣੀਆਂ ਘੱਟ ਗਈਆਂ ਜੀ ਸੱਤਰ ਪਰਸੈਂਟ। ਜੇ ਕੋਈ ਗੇਰ ਜਾਂਦਾ, ਕੋਈ ਚੱਕਣ ਨਹੀਂ ਜਾਂਦਾ, ਉਹਨਾਂ ਨੂੰ ਪਤਾ ਕਿ ਸਾਡੇ ਪਿੱਛੇ ਪੰਜਾਬ ਪੁਲਿਸ ਖੜ੍ਹੀ ਹੈ। ਅਤੇ ਪੰਜਾਬ 'ਚ ਜਿਹੜੇ ਨਸ਼ੇ ਆਣੇ, ਸਪਲਾਈ ਹੈ, ਉਹ ਘੱਟ ਕੀਤੀ ਹੈ। ਦੂਜੇ ਪਾਸੇ ਹੈਗਾ ਇਹਦੀ ਜਿਹੜੀ ਡਿਮਾਂਡ ਰਿਡਕਸ਼ਨ ਹੈ, ਉਹਦੇ ਵਾਸਤੇ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਜੀ ਨੇ ਜੋ ਮੇਰੀ ਡਿਊਟੀ ਲਾਈ ਸੀ ਉਚੇਚੇ ਤੌਰ ਦੇ ਉੱਤੇ ਕਿ ਆਪਾਂ ਨੂੰ ਮਤਲਬ ਇਹ ਨਾ ਹੋਵੇ ਕਿ ਸਾਡੇ ਕੋਲੇ ਨਸ਼ੇੜੀ ਆ ਜਾਣ ਤੇ ਸਾਡੇ ਕੋਲ ਇਲਾਜ ਕਰਨ ਲਈ ਬਿਸਤਰੇ ਨਾ ਹੋਣ ਜਾਂ ਗੋਲੀਆਂ ਨਾ ਹੋਣ, ਉਹ ਪੂਰਾ ਬੰਦੋਬਸਤ ਕਰਕੇ ਜੋ ਪੁਲਿਸ ਨੇ ਕਿਹਾ ਸੀਗਾ। ਪਹਿਲਾਂ ਸਾਡੇ ਕੋਲੇ ਪੰਜ ਸੌ ਉਨੱਤੀ ਸੀ, ਉਹਨਾਂ ਦੇ ਵਿੱਚੋਂ ਉਹਨਾਂ ਨੂੰ ਮਾਡਰਨਾਈਜ਼ ਕੀਤਾ, ਉੱਥੇ ਸਾਰੇ ਜਿਹੜੇ ਕਾਉਂਸਲਰ ਹੈ, ਹੋਰ ਫੈਸਿਲਿਟੀਜ਼ ਦਿੱਤੀਆਂ। ਉਸ ਤੋਂ ਅੱਗੇ ਜਾ ਕੇ ਅਸੀਂ ਜਿਹੜਾ ਹੁਣ ਅਗਲਾ, ਉਸ ਤੋਂ ਅਗਲਾ ਜਿਹੜਾ ਸਟੈਪ ਸੀਗਾ ਜੀ, ਵੀ ਜਿਹੜੇ ਸਾਡੇ ਕੋਲੇ ਡੀ ਐਡਿਕਸ਼ਨ ਦੇ ਬੈੱਡ ਸੀਗੇ, ਉਹਨਾਂ ਦੀ ਗਿਣਤੀ ਵਧਾ ਵਧਾ ਕੇ ਮਤਲਬ ਤਿੰਨ ਗੁਣਾ ਕੀਤੀ ਗਈ ਆ। ਪੰਜ ਹਜ਼ਾਰ ਤੋਂ ਵੱਧ ਸਾਡੇ ਕੋਲੇ ਬੈੱਡ ਜਿਹੜੇ ਉਹ ਤਿਆਰ ਹੈ। ਔਰ ਜਿਹੜਾ ਬੰਦਾ ਵੀ ਆਉਂਦਾ, ਉਹਦਾ ਬਹੁਤ ਵਧੀਆ ਏਅਰ ਕੰਡੀਸ਼ਨਡ ਹੈ ਜੀ, ਖਾਣਾ ਬਹੁਤ ਵਧੀਆ ਮਿਲਦਾ। ਤੁਸੀਂ ਇੱਕ ਵਾਰੀ ਜਾ ਕੇ ਦੇਖ ਕੇ ਆਓ ਜੀ, ਉੱਥੇ ਬਦਾਮ ਤੱਕ ਮਿਲਦੇ ਆ ਜੀ ਲੋਕਾਂ ਨੂੰ। ਏਅਰ ਕੰਡੀਸ਼ਨਡ ਹੈ ਔਰ ਡਾਕਟਰ ਉਹਨਾਂ ਦਾ ਕਾਉਂਸਲਿੰਗ ਕਰਦੇ ਆ, ਯੋਗਾ ਕਰਾਇਆ ਜਾਂਦਾ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਤੇਈ ਸੈਂਟਰਾਂ ਦੇ ਵਿੱਚ ਜਿਹੜਾ ਸਕਿੱਲ ਡਿਵੈਲਪਮੈਂਟ ਉਹਨਾਂ ਨੂੰ ਕਰਾ ਰਹੇ ਹਾਂ। ਅਸੀਂ ਨਸ਼ਿਆਂ ਤੋਂ ਮਤਲਬ ਬੱਚਿਆਂ ਤੋਂ ਹਟਾ ਕੇ ਤੇ ਆਪਾਂ ਉਹਨਾਂ ਨੂੰ ਕੰਮ ਨਾਲ ਜੋੜਨਾ ਜੀ, ਖੇਡਾਂ ਨਾਲ ਜੋੜਨਾ, ਪੜ੍ਹਾਈ ਨਾਲ ਜੋੜਨਾ, ਪਰਿਵਾਰਾਂ ਨਾਲ ਜੋੜਨਾ, ਖੁਸ਼ੀਆਂ ਖੇੜਿਆਂ ਨਾਲ ਜੋੜਨਾ। ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ। ਅਸੀਂ ਉਹਦੇ ਤੇ ਹਾਰਮ ਰਿਡਕਸ਼ਨ ਕਰਨਾ, ਜਿਹੜੇ ਟੀਕੇ ਲਾਉਂਦੇ ਉਹਨਾਂ ਨੂੰ ਇਮੀਡੀਏਟਲੀ ਟੀਕੇ ਬੰਦ ਕਰਾ ਕੇ, ਉਹਦੇ ਨਾਲ ਕੀ ਹੋਏਗਾ ਕਿ ਓਵਰਡੋਜ਼ ਦੀਆਂ ਡੈਥ ਬੰਦ ਹੋ ਜਾਣਗੀਆਂ ਤੁਹਾਡੀਆਂ ਇਕੱਤੀ ਮਈ ਤੱਕ, ਇਹ ਤਾਂ ਹੋ ਜਾਊਗਾ ਜੀ। ਔਰ ਉਸ ਤੋਂ ਸਿਵਾਏ ਜਿਹੜੇ ਗੋਲੀਆਂ ਹੌਲੀ ਹੌਲੀ ਛੁਡਾ ਕੇ ਉਹਨਾਂ ਨੂੰ ਕੰਮ ਨਾਲ ਜੋੜ ਦਾਂਗੇ। ਜੇ ਉਹ ਟੀਕੇ ਨਹੀਂ ਲਾਣਗੇ ਤਾਂ ਮਤਲਬ ਐਚ I ਵੀ ਏਡਸ, ਕਾਲੀ ਮਤਲਬ ਕਾਲਾ ਪੀਲੀਆ, ਇਹਨਾਂ ਬਿਮਾਰੀਆਂ ਤੋਂ ਬਚਣਗੇ। ਹਾਰਮ ਰਿਡਕਸ਼ਨ ਹੋਏਗਾ, ਡੀ ਐਡਿਕਸ਼ਨ ਹੋਏਗੀ, ਸਕਿੱਲ ਡਿਵੈਲਪਮੈਂਟ ਹੋਏਗੀ ਔਰ ਲੋਕਾਂ ਨੂੰ ਜ਼ਿੰਦਗੀ ਨਾਲ ਜੋੜਾਂਗੇ। ਸੋ ਇਹ ਇੱਕ ਬਹੁਤ ਵਧੀਆ ਅਸੀਂ ਜਿਹੜੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਲੀਹ ਤੇ ਲੈ ਕੇ ਆਉਣ ਵਾਸਤੇ, ਮੇਨ ਸਟ੍ਰੀਮ ਜਿਹਨੂੰ ਆਪਾਂ ਕਹਿੰਦੇ ਆ, ਮੇਨ ਸਟ੍ਰੀਮ ਤੇ ਲੈ ਕੇ ਆਉਣ ਦਾ ਇੱਕ ਬਹੁਤ ਵਧੀਆ ਉਪਰਾਲਾ ਦਿੱਤਾ। ਦੂਜੇ ਪਾਸੇ ਸਖਤ ਜਿਹੜਾ ਨਿਰਦੇਸ਼ ਦਿੱਤਾ, ਜਿਹੜੇ ਨਸ਼ਾ ਵੇਚਣ ਵਾਲੇ ਆ, ਉਹ ਪੁਲਿਸ ਉਹਨਾਂ ਦੇ ਪਿੱਛੇ ਹੋਏਗੀ, ਪੁਲਿਸ ਦੇ ਮਤਲਬ ਡੰਡੇ ਖਾਣਗੇ, ਭੱਜ ਕੇ ਕਿੱਥੇ ਜਾਣਗੇ? ਜਾਂ ਜੇਲ੍ਹ ਵਿੱਚ ਜਾਣਗੇ ਜੀ, ਜਾਂ ਕਿਸੇ ਹਸਪਤਾਲ 'ਚ ਪਏ ਹੋਣਗੇ ਜ਼ਖਮੀ ਹੋ ਕੇ, ਤੇ ਜਾਂ ਪੰਜਾਬ ਤੋਂ ਬਾਹਰ ਭੱਜ ਜਾਣਗੇ। ਉਹਨਾਂ ਵਾਸਤੇ ਰਸਤਾ ਇਹੀ ਆ ਵੀ ਇਹ ਰਸਤਾ ਛੱਡਣਾ ਪੈਣਾ ਤੁਹਾਨੂੰ, ਇਹਦੇ ਤੇ ਤੁਸੀਂ ਚੱਲ ਨਹੀਂ ਸਕਦੇ। ਇੱਧਰ ਖੂਹ ਹੈ, ਖਾਈ ਹੈ, ਉੱਧਰ ਉਚਾਈਆਂ ਹੈਗੀਆਂ, ਉੱਧਰ ਖੁਸ਼ੀਆਂ ਖੇੜੇ ਆ। ਚੁਆਇਸ ਤੁਹਾਡੀ ਹੈ।
ਡਾਕਟਰ ਸਾਹਿਬ, ਇੱਕ ਸਵਾਲ ਹੈ, ਜਦੋਂ ਅਸੀਂ ਪ੍ਰੈਸ ਕਾਨਫਰੰਸ ਅਟੈਂਡ ਕਰਦੇ ਹਾਂ ਐਸਐਸਪੀ ਸਾਹਿਬ ਦੀ, ਤਾਂ ਹਮੇਸ਼ਾ ਇਹੀ ਸਾਹਮਣੇ ਆਉਂਦਾ ਕਿ ਯੂਪੀ ਤੋਂ ਮਾਲ ਆਇਆ ਸੀ, ਪੰਜਾਬ ਦੇ ਵਿੱਚ ਵੇਚਣਾ ਸੀ। ਅਗਰ ਮੈਂ ਉੱਧਰਲੀ ਗੱਲ ਕਰਾਂਗਾ ਬਾਰਡਰ ਦੀ, ਤਾਂ ਦੂਜੇ ਪਾਸੇ ਕਿਹਾ ਜਾਂਦਾ ਕਿ ਜਿਹੜਾ ਡਰੋਨ ਦੇ ਰਾਹੀਂ ਆਉਂਦਾ। ਇਹਨਾਂ ਨੂੰ ਠੱਲ ਪਾਉਣ ਲਈ ਕਿੱਦਾਂ ਦੇ ਉਪਰਾਲੇ ਕੀਤੇ ਜਾਣਗੇ?
ਦੇਖੋ, ਤੁਹਾਡਾ ਕੁਐਸਚਨ ਬਹੁਤ ਅਹਿਮ ਹੈ। ਬੜੇ ਦੁੱਖ ਦੀ ਗੱਲ ਹੈ ਜੀ, ਪਾਕਿਸਤਾਨ ਤੋਂ ਆਂਦਾ, ਆਪਾਂ ਕਹਿੰਦੇ ਹਾਂ ਕਿ ਦੁਸ਼ਮਣ ਦੇਸ਼ ਆ ਸਾਡਾ, ਸਾਡਾ ਭਲਾ ਨਹੀਂ ਚਾਹੁੰਦਾ ਉਹ। ਪਰ ਜਿਹੜੀ ਗੱਲ ਤੁਸੀਂ ਕਹੀ ਹੈ ਨਾ ਜੀ, ਉਹ ਚਾਹੇ ਤੁਹਾਡੇ ਗੁਜਰਾਤ ਦੀ ਪੋਰਟ ਹੈ, ਚਾਹੇ ਮਹਾਰਾਸ਼ਟਰ ਦੀ ਪੋਰਟ ਹੈ, ਉੱਥੇ ਮਤਲਬ ਇੱਥੇ ਇੱਥੇ ਗ੍ਰਾਮਾਂ 'ਚ ਕਿਲੋਆਂ 'ਚ ਆਉਂਦਾ, ਉੱਥੇ ਕੁਇੰਟਲਾਂ 'ਚ ਆਉਂਦਾ ਹੈ। ਉਹਦੀ ਵੀ ਡੈਸਟੀਨੇਸ਼ਨ ਪੰਜਾਬ ਹੈ। ਔਰ ਰਸਤੇ ਵਿੱਚ ਜਿਹੜੀਆਂ ਡਬਲ ਇੰਜਨ ਸਰਕਾਰਾਂ ਹੈਗੀਆਂ, ਇਹ ਇਹ ਵੀ ਅਸੀਂ ਜਿਹੜਾ ਇਸ਼ੂ ਹੈ, ਇਹ ਹਾਈਲਾਈਟ ਹੋਇਆ ਹੈ ਤੁਹਾਡੇ ਜਿਹੜਾ ਸਵਾਲ ਦੇ ਨਾਲ ਵੀ ਉਹਨਾਂ।